Guys, welcome to my vlog. ਤੇ ਗਾਇਸ ਦੇਖੋ, ਆ ਹੋ ਗਿਆ ਸਾਰਾ ਖੱਤਾ, ਸੁਪਰ ਸੀਡਰ ਨਾਲ ਬੀਜਤਾ ਡਿਵੈਲਪ ਵਾਲਿਆਂ ਦਾ। ਦੇਖੋ ਸਾਰਾ। ਆ ਬੀ ਹੈ ਤੇ ਉਹ ਰੇ ਆ। ਠੀਕ ਹੈ, ਬੀ ਕਿੱਥੇ ਆ? ਬਸ ਠੀਕ ਹੈ, ਠੀਕ ਹੈ। ਹੋਰ ਉੱਥੇ ਕਿੱਥੇ ਪਾਣਾ? ਉਹ 2 ਵਿਘਿਆਂ 'ਚ ਨਾ ਉੱਥੇ। ਠੀਕ ਹੈ, ਠੀਕ ਹੈ। 10 ਕਿੱਲੋ ਵਿਘੇ ਦਾ। ਠੀਕ ਹੈ, ਠੀਕ ਹੈ। ਤੇ ਗਾਇਸ ਆ ਦੇਖੋ, ਸਾਰਾ ਹੋ ਗਿਆ। ਉਹ ਦੇਖੋ ਸੋਨਾਲੀਕਾ ਟਰੈਕਟਰ ਆ, 4 ਸਿਲੰਡਰ। ਉਹ ਨਾ 855 ਚੱਲਦਾ। ਇਹ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ ਜਲਦੀ ਤੋਂ ਜਲਦੀ cheemajattvlog ਨੂੰ। ਇਦਾਂ ਦੇ ਵੀਡੀਓ ਆਉਣਗੇ, ਇਦਾਂ ਦੇ ਵੀਡੀਓ ਆਈ ਜਾਣਗੇ, ਤੁਸੀਂ ਲਾਈਕ ਕਰੋ। ਤੇ ਓਕੇ ਗਾਇਸ, ਤੁਹਾਨੂੰ ਉਹ ਅਗਲੇ ਨੈਕਸਟ ਖੱਤੇ 'ਚ ਦਿਖਾਣਾ ਤੁਹਾਨੂੰ। ਫਿਰ ਇਹ ਤੋਂ ਬਾਅਦ ਖੱਤੀ ਬੀਜਣੀ ਆ ਉਹ ਵਾਲੀ, ਤੇ ਫਿਰ ਇਹ ਤੋਂ ਬਾਅਦ ਉਹ ਤੂਤ ਵਾਲਾ, ਫਿਰ ਉਹ ਮੋਟਰ ਵਾਲਾ। ਫਿਰ ਤੁਹਾਨੂੰ ਦਿਖਾਣਾ ਲਾਸਟ 'ਚ, ਫਿਰ ਲਾਸਟ ਵਾਲਾ ਫਿਰ ਉਹੀ ਆ ਤੂਤ ਵਾਲਾ ਨਾ ਮੋਟਰ ਵਾਲਾ, ਲਾਸਟ ਵਾਲਾ। ਇਹ ਪਹਿਲਾਂ ਵਾਹ ਕੇ ਫੇਰ ਬੀਜਦੇ ਨੇ, ਆਪਾਂ ਸਿੱਧਾ ਹੀ ਬੀਜ ਦਿੰਦੇ। ਓਏ ਉਹ ਆਊਗਾ ਹੁਣ ਤਾਂ ਹੀ ਐ ਉਹੀ ਬਸ। ਉਹ ਚੱਲਦੀ ਐ ਮਸ਼ੀਨ, ਰੂਟਾਵੀਟਰ ਮਸ਼ੀਨਰੀ। ਇੱਕ ਉਹ ਚੱਲਦੀ 855 4x4 ਤੇ। ਹੋਰ ਦੱਸਾਂ ਗਾਇਸ, ਇੱਕ ਉਹ ਚੱਲਦੀ ਹੈ 4x4 855, ਤੇ ਆਹ 855 2। ਤੇ ਬਹੁਤ ਇੱਕ ਆਹ ਚੱਲਦੀ ਹੈ, ਇੱਕ ਉਹ ਤਵੀਆਂ ਚਲਾਉਣ ਡੇ ਨੇ ਉਹ ਪਿੱਛੇ, ਉਹ ਉੱਥੇ। ਤੇ ਹੁਣ ਨੈਕਸਟ ਵਲੌਗ ਖੱਤੇ ਦਾ। ਦੇਖੋ ਗਾਇਸ, ਖੱਤੀ।
ਚੱਕ ਦੋ ਫੱਟੇ, ਚੱਕ ਦੋ। ਹੈਂ? ਹਾਂ।
ਅੱਗ ਵਾਲੀ ਦੀ ਨਾ ਖਿੱਚ ਲਈ।
ਕਿਹੜੀ?
ਉਹ ਅੱਗ ਲੱਗੀ ਦੀ।
ਕੀ ਨਾ ਖਿੱਚਦੀ?
ਫੋਟੋ।
ਨਹੀਂ, ਨਹੀਂ। ਓ ਨਹੀਂ, ਨਹੀਂ, ਕੋਈ ਨਹੀਂ ਹੁੰਦਾ। ਚਲੋ, ਚਲੋ, ਚਲੋ। ਆਵਾਜ਼ ਕਰਦਾ ਗਾਇਸ। ਤੂਤ ਵਾਲਾ ਖੱਤਾ ਗਾਇਸ।
ਗਾਇਸ, ਇੰਨਾ ਇੰਨਾ 'ਚ ਮਿੱਟੀ ਫਸ ਜਾਂਦੀ ਹੈ, ਫਿਰ ਇਹ ਤੋਂ ਕੱਢਣੀ ਪੈਂਦੀ ਹੈ। ਆਹ ਦੇਖੋ। 911 ਦਾ ਇੰਜਣ ਹੈਗਾ ਜੀ, 65 ਬਾਈ ਦਾ ਇੰਜਣ ਹੈ। ਇੰਜਣ ਲੱਗਿਆ 65 ਬਾਈ ਦਾ ਕਹਿੰਦੇ। ਬਸ ਆਹੀ ਗੱਤਾ ਰਹਿ ਗਿਆ, ਬਾਕੀ ਹੋ ਗਏ। ਘੱਟਾ ਬੜਾ ਪੈਂਦਾ ਗਾਇਸ। ਕੈਮਰਾ ਵੀ ਸਾਫ਼ ਕਰ, ਕੈਮਰੇ 'ਚ ਘੱਟਾ ਬੜਾ ਪੈ ਗਿਆ। ਇੱਥੇ ਖੂਹੀ ਹੁੰਦੀ ਸੀ ਗਾਇਸ, ਫਿਰ ਉਹ ਮਿੱਟੀ ਪਾਤੀ ਉਹਤੇ, ਭਰਤੀ ਖੂਹੀ ਸਾਰੀ। ਤੁਹਾਨੂੰ ਦਿਖਾਨਾ, ਡੇਂਜਰ ਹੈ ਜਾਣਾ ਇੱਥੇ ਤਾਂ, ਜੰਗਲ ਬਣਿਆ ਪਿਆ। ਦੇਖੋ ਗਾਇਸ।
ਇਹ ਸੜਕ ਹੁੰਦੀ ਸੀ, ਸਾਰੀ ਵਾਹਤੀ, ਇੱਧਰੋਂ ਵੀ ਸਾਰੀ ਵਾਹਤੀ, ਇੱਧਰੋਂ ਵੀ। ਇੱਧਰੋਂ ਅਸੀਂ ਤਾਂ ਵਾਹੁੰਦੇ ਨਹੀਂ, ਅਸੀਂ ਤਾਂ ਇੰਨਾ ਫਾਸਲਾ ਰੱਖਦੇ ਹਾਂ। ਦੇਖ ਲਓ, ਉਹ ਦੇਖ ਲਓ ਕਿੱਥੇ ਆ, ਉਹਦੇ ਬਰਾਬਰ ਰੱਖਦੇ ਹਾਂ ਅਸੀਂ ਤਾਂ ਫਿਰ ਵੀ। ਇਹ ਵਾਹ ਦਿੰਦੇ ਨੇ, ਵਿੱਚ ਖਾਲ ਬਣਾਇਆ ਪਿਆ। ਲਓ ਦੱਸੋ। ਕੋਈ ਨਹੀਂ, ਚਲੋ। ਦੇਖੋ ਗਾਇਸ, ਸੱਪਾਂ ਦੀਆਂ ਖੁੱਡਾਂ, ਭੁੱਲ ਕੇ ਵੀ ਹੱਥ ਨਾ ਪਾ ਲਿਓ। This is dangerous. ਉਹ ਆ ਗਾਇਸ ਆਪਣਾ ਘਰ। ਦੇਖੋ ਗਾਇਸ, ਮੋਟਰ ਨਹੀਂ ਹੈਗੀ, ਇਹ ਖੁੱਡਾਂ, ਸੱਪਾਂ ਦੀਆਂ ਖੁੱਡਾਂ ਦਾ ਘਰ ਆ। ਸੱਪਾਂ ਦੀਆਂ ਖੁੱਡਾਂ ਦਾ ਘਰ ਹੈ ਇਹ, ਮੋਟਰ ਨਹੀਂ ਹੈਗੀ। This is not motor and the snake home. Snake home ਹੈ। ਆਹ ਦੇਖੋ, ਮਾਊਸ ਹੋਮ, ਮਾਊਸ ਦੀ ਖੁੱਡ, ਚੂਹੇ ਦੀ ਖੁੱਡ। ਚਲੋ ਗਾਇਸ, ਮਿਲਦੇ ਆ ਫਿਰ ਆਹ ਵਾਲੇ ਖੱਤੇ 'ਚ ਜੇ ਚੱਲਿਆ। ਤੇ ਫਿਰ ਇਦੂੰ ਬਾਅਦ ਐਂਡ ਆ, ਇਦੂੰ ਬਾਅਦ ਖਤਮ, ਇਦੂੰ ਬਾਅਦ ਆਪਣੇ ਆਪਣੇ ਘਰੇ ਜਾਓ, ਐਂਡ ਹੈ ਇਹ। ਤੇ ਓਕੇ ਗਾਇਸ, ਫਿਰ ਮਿਲਦੇ ਆ ਨੈਕਸਟ ਖੱਤੇ ਨੂੰ। ਓਕੇ।